Dina Nagar ਦੀ ਇੱਕ ਇਮਾਰਤ ਜਿਸ ਦੇ ਕਿ ਚਾਰੋਂ ਪਾਸੇ ਕਦੇ ਬਾਗ ਹੋਇਆ ਕਰਦੇ ਸਨ ਤੇ ਜਿਸ ਦੇ ਵਿੱਚ ਸ਼ਾਹੀ ਸਿੰਹਾਸਣ ਤੇ ਬੈਠ ਕੇ ਮਹਾਰਾਜਾ ਰਣਜੀਤ ਸਿੰਘ ਜਨਤਾ ਦਰਬਾਰ ਲਗਾਉਂਦੇ ਸੀ ਅਤੇ ਲੋਕਾਂ ਦੀਆਂ ਮੁਸ਼ਕਿਲਾਂ ਸੁਣਦੇ ਸਨ, ਪਰ ਸਰਕਾਰਾਂ ਦੀ ਅਣਗਹਿਲੀ ਕਾਰਨ ਇਹ ਇਮਾਰਤ ਆਪਣੀ ਹੋਂਦ ਗਵਾ ਚੁੱਕੀ ਹੈ। ਇਮਾਰਤ ਖੰਡਰ ਦੇ ਵਿੱਚ ਤਬਦੀਲ ਹੋ ਰਹੀ ਹੈ ਤੇ ਆਲੇ ਦੁਆਲੇ ਜੰਗਲੀ ਬੂਟੇ ਅਤੇ ਝਾੜੀਆਂ ਨਜ਼ਰ ਆਉਂਦੀਆਂ ਹਨ। ਇੱਕ ਫੈਡਰੇਸ਼ਨ ਨੇ ਇਸ ਵਿਰਾਸਤੀ ਇਮਾਰਤ ਦੀ ਹੋਂਦ ਨੂੰ ਬਚਾਉਣ ਦਾ ਬੀੜਾ ਚੁੱਕਿਆ ਹੈ।
ਦੇਸ਼ ਵਿੱਚ ਬਹੁਤ ਸਾਰੀਆਂ ਅਜਿਹੀਆਂ ਵਿਰਾਸਤਾਂ ਮੌਜੂਦ ਨੇ ਜਿਹੜੀਆਂ ਸਰਕਾਰਾਂ ਦੀਆਂ ਅਣਗਹਿਲੀਆਂ ਦੇ ਸ਼ਿਕਾਰ ਹੋ ਕੇ ਆਪਣੀ ਹੋਂਦ ਗਵਾ ਚੁੱਕੀਆਂ ਨੇ। ਐਸੀ ਹੀ ਇੱਕ ਇਮਾਰਤ ਵਿੱਚ ਅਸੀਂ ਖੜੇ ਹਾਂ ਅੱਜ, ਦੀਨਾ ਨਗਰ ਦੀ ਬਾਰਾਦਰੀ, ਜਿਹੜੀ ਸਿੱਖ ਇਤਿਹਾਸ ਵਿੱਚ ਖਾਲਸਾ ਰਾਜ ਦਾ ਸੁਪਨਾ ਸਾਕਾਰ ਕਰਨ ਵਾਲੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਜੁੜੀ ਹੈ। ਮਹਾਰਾਜਾ ਰਣਜੀਤ ਸਿੰਘ ਗਰਮੀਆਂ ਵਿੱਚ ਇੱਥੇ ਆਪਣਾ ਸ਼ਾਹੀ ਦਰਬਾਰ ਸਜਾਇਆ ਕਰਦੇ ਸੀ, ਲੋਕਾਂ ਦੀਆਂ ਮੁਸ਼ਕਲਾਂ ਸੁਣਿਆ ਕਰਦੇ ਸੀ। ਸਾਡੇ ਨਾਲ ਮੌਜੂਦ ਨੇ ਇੰਦਰਪਾਲ ਸਿੰਘ ਜੀ ਬੈਂਸ, ਜਿਨ੍ਹਾਂ ਨੂੰ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲੇ ਇਸ ਇਮਾਰਤ ਦੇ ਇਤਿਹਾਸ ਬਾਰੇ ਦੱਸੋ।
ਜੀ, ਇਸ ਜਗ੍ਹਾ ਤੇ ਅੱਜ ਜੋ ਖੜੇ ਆ, ਇਹ ਜ਼ਿਲ੍ਹਾ ਗੁਰਦਾਸਪੁਰ ਦੇ ਦੀਨਾ ਨਗਰ ਸ਼ਹਿਰ ਦੇ ਵਿੱਚ ਅਸੀਂ ਖੜੇ ਆ ਔਰ ਮੇਰੇ ਪਿੱਛੇ ਜੋ ਇਮਾਰਤ ਆ, ਇਹ ਖਾਲਸਾ ਰਾਜ ਦੀ ਗਰਮੀਆਂ ਦੀ ਰਾਜਧਾਨੀ ਆ। ਔਰ ਖਾਲਸਾ ਰਾਜ ਦੇ ਜੋ ਰਾਜੇ ਸੀਗੇ ਮਹਾਰਾਜਾ ਰਣਜੀਤ ਸਿੰਘ, ਉਹ ਗਰਮੀਆਂ ਦੇ ਵਿੱਚ 2 ਤੋਂ 3 ਮਹੀਨੇ ਇਸ ਜਗ੍ਹਾ ਤੇ ਆਉਂਦੇ ਸੀ, ਸ਼ਾਹੀ ਦਰਬਾਰ ਲੱਗਦਾ ਸੀਗਾ ਔਰ ਬਹੁਤ ਸਾਰੀਆਂ ਇਦਾਂ ਦੀਆਂ ਇਤਿਹਾਸਿਕ ਸੰਧੀਆਂ ਵੀ ਇਸ ਜਗ੍ਹਾ ਦੇ ਉੱਤੇ ਕੀਤੀਆਂ ਗਈਆਂ ਨੇ ਵੀ ਜੋ ਇਸ ਜਗ੍ਹਾ ਦੇ ਉੱਪਰ ਬੈਠ ਕੇ ਹੋਈਆਂ ਨੇ ਔਰ ਪੂਰੇ ਦੇਸ਼ ਦੇ ਕਾਨੂੰਨ ਦੇ ਵਿੱਚ ਅੱਜ ਵੀ ਉਹਨਾਂ ਸੰਧੀਆਂ ਦੇ ਉੱਪਰ ਵਪਾਰ ਕੀਤਾ ਜਾ ਰਿਹਾ। ਔਰ ਖਾਲਸਾ ਰਾਜ ਦੀ ਹੋਵੇ ਗਰਮੀਆਂ ਦੀ ਰਾਜਧਾਨੀ, ਮਹਾਰਾਜਾ ਰਣਜੀਤ ਸਿੰਘ ਜਿੱਥੇ ਆਪ ਆਉਂਦੇ ਹੋਣ, 2 ਤੋਂ 3 ਮਹੀਨੇ ਬੈਠਦੇ ਹੋਣ, ਇੱਕ ਮਹਿਸੂਸ ਕਰਕੇ ਵੇਖੋ ਵੀ ਕਿਸ ਤਰ੍ਹਾਂ ਦਾ ਮਾਹੌਲ ਹੋਊਗਾ। ਔਰ ਜਿਸ ਜਗ੍ਹਾ ਤੇ ਅੱਜ ਖੜੇ ਆ, ਇਸ ਜਗ੍ਹਾ ਤੇ ਕਿਤੇ ਆਮ ਬੰਦੇ ਪਹੁੰਚਦੇ ਹੀ ਹੋਣਗੇ ਨਹੀਂ, ਪਰ ਅੱਜ ਇਸ ਜਗ੍ਹਾ ਜੋ ਇਮਾਰਤ ਆ, ਜੋ ਕਿਸੇ ਵੇਲੇ ਸ਼ਾਹੀ ਦਰਬਾਰ ਸੀਗਾ, ਉਹ ਇੱਕ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਆ, ਤਰਸਯੋਗ ਹਾਲਤ ਹੋ ਚੁੱਕੀ ਆ। ਉਹ ਕਿਉਂ? ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਇਹ ਕਦੀ ਨਹੀਂ ਚਾਹੁੰਦੀਆਂ ਕਿ ਖਾਲਸਾ ਰਾਜ ਦੀ ਕੋਈ ਇਸ ਤਰ੍ਹਾਂ ਦੀ ਯਾਦਗਾਰ ਹੋਵੇ, ਕੋਈ ਇਦਾਂ ਦੀ ਹੋਂਦ ਹੋਵੇ ਜਿਹੜੀ ਬਚੀ ਰਵੇ। ਔਰ ਇਸੇ ਹੀ ਇੱਕ ਇਸ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਸ਼ਿਕਾਰ ਜਿਹੜੀ ਇਮਾਰਤ ਵੀ ਹੈ ਸਾਡੀ, ਉਹ ਹੁੰਦੀ ਜਾ ਰਹੀ ਆ।
ਦੇਖਿਆ ਜਾ ਰਿਹਾ ਕਿ ਇਹ ਕਬਜ਼ੇ ਆਲੇ ਦੁਆਲੇ ਸਾਰੇ ਕਬਜ਼ੇ ਹੋਏ ਹੈ, ਕੌਣ ਲੋਕ ਹੈ ਤੇ ਕੀ ਕਾਰਨ ਹੈ ਇਹਦੇ ਪਿੱਛੇ?
ਜੀ, ਇਹਦੇ ਵਿੱਚ ਇੱਕ ਗੱਲ ਮੈਂ ਦੱਸ ਦਿਆਂ ਕਿ ਜਦੋਂ ਇਹ ਖਾਲਸਾ ਰਾਜ ਆਉਂਦਾ ਆ ਪੰਜਾਬ ਦੇ ਵਿੱਚ ਜਾਂ ਵੱਖ-ਵੱਖ ਸੂਬਿਆਂ ਦੇ ਵਿੱਚ, ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਹੁਤ ਸਾਰੇ ਇਸ ਤਰ੍ਹਾਂ ਦੇ ਜਥੇਦਾਰ ਸੀਗੇ ਜਿਨ੍ਹਾਂ ਨੂੰ ਉਸ ਜਗ੍ਹਾ ਦੀ ਦੇਖ ਰੇਖ ਕਰਨ ਵਾਸਤੇ ਰੱਖਿਆ ਹੋਇਆ ਸੀਗਾ। ਔਰ ਇਸੇ ਤਰ੍ਹਾਂ ਇਸ ਜਗ੍ਹਾ ਦੇ ਉੱਪਰ ਮਹਾਰਾਜਾ ਦਲੀਪ ਸਿੰਘ ਮਜੀਠੀਆ ਸੀਗੇ, ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਜਗ੍ਹਾ ਦੀ ਜਥੇਦਾਰੀ ਦਿੱਤੀ ਹੋਈ ਸੀ, ਉਹੀ ਇੱਥੋਂ ਦੀ ਦੇਖ ਰੇਖ ਕਰਦੇ ਸੀ। ਔਰ ਉਹਨਾਂ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਲਹਿਣਾ ਸਿੰਘ ਮਜੀਠੀਆ ਜੀ ਆਉਂਦੇ ਨੇ, ਉਹਨਾਂ ਦੇ ਬੇਟੇ।
ਉਹੀ ਇਸ ਜਗ੍ਹਾ ਦੀ ਦੇਖ ਰੇਖ ਕਰਦੇ ਆ। ਪਰ ਉਹਨਾਂ ਦੇ ਜਦੋਂ ਲਹਿਣਾ ਸਿੰਘ ਮਜੀਠੀਆ ਜੀ ਆਉਂਦੇ ਨੇ, ਉਹਨਾਂ ਦੇ ਨਾਲ ਉਨੀ ਦੇਰ ਨੂੰ ਇੱਥੇ ਜੋ ਅੰਗਰੇਜ਼ ਹਕੂਮਤ ਵੀ ਕਬਜ਼ਾ ਕਰ ਜਾਂਦੀ ਆ। ਅੰਗਰੇਜ਼ ਹਕੂਮਤ ਨੇ ਆਉਂਦੇ ਸਾਰ ਹੀ ਸਭ ਤੋਂ ਪਹਿਲਾਂ ਉਹਨਾਂ ਜਗ੍ਹਾ ਦੇ ਉੱਪਰ ਕਬਜ਼ੇ ਕੀਤੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਖਾਸ ਕਰਕੇ ਇਦਾਂ ਦੀਆਂ ਯਾਦਗਾਰਾਂ ਸੀ, ਉਹਨਾਂ ਦੇ ਉੱਪਰ ਆਪਣੇ ਕਬਜ਼ੇ ਕੀਤੇ ਤਾਂ ਕਿ ਜਿਹੜੇ ਸਿੱਖ ਆ ਉਹ ਦੁਬਾਰਾ ਰਾਜ ਵਿੱਚ ਨਾ ਆ ਸਕਣ। ਬਟ ਇਸ ਜਗ੍ਹਾ ਦੇ ਉੱਪਰ ਦਲੀਪ ਸਿੰਘ ਮਜੀਠੀਆ ਜੀ ਤੋਂ ਬਾਅਦ, ਲਹਿਣਾ ਸਿੰਘ ਮਜੀਠੀਆ ਜੀ ਤੋਂ ਬਾਅਦ ਉਹਨਾਂ ਦਾ ਕੋਈ ਔਲਾਦ ਨਹੀਂ ਸੀ, ਇਸ ਕਰਕੇ ਉਹਦਾ ਇੱਕ ਟਰਸਟ ਬਣਦਾ। ਔਰ ਟਰਸਟ ਇਸ ਜਗ੍ਹਾ ਦੀ ਵੈਸੇ ਤਾਂ ਸਾਰਾ ਜਿਹੜਾ ਸ਼ਹਿਰ ਆ ਦੀਨਾ ਨਗਰ ਦਾ, ਉਹ ਸਾਰੀ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਜੀ ਦੇ ਉੱਪਰ ਜਗ੍ਹਾ ਨੇ। ਪਰ ਇਹ ਜਿਹੜੀ ਇਸ ਵੇਲੇ ਕੁਝ ਜਗ੍ਹਾ ਬਚੀ ਹੋਈ ਆ, ਜਿਹੜੀ ਇਸ ਬਾਰਾਂਦਰੀ ਦੇ ਆਲੇ ਦੁਆਲੇ ਕੁਝ ਜਗ੍ਹਾ ਆ, ਉਹ ਹੈਗੀ ਆ 46 ਕਨਾਲਾਂ 15 ਮਰਲੇ। ਔਰ ਇਸ ਜਗ੍ਹਾ ਦੀ ਜੋ ਰਜਿਸਟਰੀ ਆ, ਇੱਕ ਸ਼ਹਿਰ ਦਾ ਹੀ ਇੱਕ ਪਰਿਵਾਰ ਆ, ਧਨਾੜ ਪਰਿਵਾਰ, ਅਸਰਦਾਰ ਜਿਹਨੂੰ ਕਹਿ ਸਕਦੇ ਆ ਪੋਲਿਟਿਕਸ ਦੇ ਵਿੱਚ ਵੀ ਉਹ ਪਰਿਵਾਰ ਆ, ਜਿਹਨੇ ਆਪਣੇ ਨਾਂ ਦੇ ਉੱਤੇ ਉਹ ਟਰਸਟੀਆਂ ਕੋਲ ਜਾ ਕੇ ਰਜਿਸਟਰੀ ਕਰਵਾਈ ਹੋਈ ਆ। ਔਰ ਇਸ ਜਗ੍ਹਾ ਨੂੰ ਆਲੇ ਦੁਆਲੇ ਨੂੰ ਸਭ ਤੋਂ ਪਹਿਲਾਂ ਦੇ ਇਹ ਜਿਹੜੀ ਬਾਰਾਂਦਰੀ ਆ, ਇਸ ਬਿਲਡਿੰਗ ਨੂੰ ਢਾਹਣ ਦੀ ਕੋਸ਼ਿਸ਼ ਵੀ ਕੀਤੀ ਜਾ ਚੁੱਕੀ ਆ। ਸਾਨੂੰ ਇੱਥੋਂ ਦੇ ਲੋਕ ਦੱਸਦੇ ਨੇ ਵੀ ਕਿਸੇ ਸਮੇਂ ਕੁਝ ਕੁ ਸਾਲ ਪਹਿਲਾਂ ਦੋ ਜੇਸੀਬੀ ਮਸ਼ੀਨਾਂ ਲੈ ਕੇ ਆਉਂਦਾ ਹੈ ਪਰਿਵਾਰ ਔਰ ਇਹਨੂੰ ਢਾਹਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਜਗ੍ਹਾ ਢੱਠਦੀ ਨਹੀਂ, ਕਿਉਂਕਿ ਇਹ ਜਗ੍ਹਾ ਜਿਸ ਰਾਜੇ ਦੀ ਹੈ ਨਾ, ਉਹਨੇ ਬੜੇ ਬੜੇ ਮਹਾਬਲੀ ਢਾਹ ਦਿੱਤੇ ਸੀ। ਔਰ